ਇਹ ਕੱਲ ਸਵੇਰ ਤੋਂ ਸ਼ੁਰੂ ਹੋਇਆ ਹੈ, ਕਿਉਂਕਿ ਕੱਲ ਪ੍ਰਾਣ ਪ੍ਰਤਿਸ਼ਠਾ ਪ੍ਰਭੂ ਸ਼੍ਰੀ ਰਾਮ ਜੀ ਦੀ ਅਯੋਧਿਆ ਦੇ ਵਿੱਚ ਹੋਈ ਹੈ ਤੇ ਉਹਦੇ ਲਈ ਅੱਜ ਦੇਖੋ ਸਾਰਾ ਪ੍ਰੋਗਰਾਮ ਇਹ ਅੱਜ ਤੱਕ ਚੱਲਦਾ ਪਿਆ ਵਾ ਕਿ ਹਰ ਸਾਲ ਆਪਾਂ ਦੀਵਾਲੀ ਦਾ ਤਿਉਹਾਰ ਮਨਾਉਂਦੇ ਹਾਂ, ਗੁਰਪੁਰਬ ਦਾ ਤਿਉਹਾਰ ਮਨਾਇਆ ਜਾਂਦਾ ਵੈ, ਤੇ ਕੱਲ ਦਾ ਦਿਨ ਵੀ ਉਸੇ ਤਰ੍ਹਾਂ ਹੀ ਮਨਾਇਆ ਗਿਆ ਵੈ। ਸਾਰੇ ਦੇ ਖੁਸ਼ੀ ਦਾ ਮਾਹੌਲ ਇੰਨਾ ਸੀਗਾ ਕਿ ਉਸ ਖੁਸ਼ੀ ਦੇ ਕਾਰਨ ਉਹਨਾਂ ਨੇ ਇੰਨਾ ਲੰਗਰ ਪਾਣੀ ਲੱਗਾ ਸੀਗਾ।
ਆਲ ਇੰਡੀਆ 'ਚ ਮੈਂ ਕਹਿੰਦੀ ਘਰ ਘਰ 'ਚ ਗਹਿਮਾ ਗਹਿਮੀ ਹੋਈ ਹੈ ਤੇ ਹਰ ਇੱਕ, ਚਾਹੇ ਉਹ ਸਿੱਖ ਹੈ, ਕਿਸੇ ਵੀ ਧਰਮ ਦਾ ਹੈ, ਉਹਨੇ ਬਹੁਤ ਅ, ਖੁਸ਼ੀ ਮਨਾਈ ਹੈ। ਪੰਜ ਸੌ ਸਾਲ ਬਾਅਦ ਸਾਡੀ ਇੰਡੀਆ ਦੀ ਆਸ ਮੁਰਾਦ ਪੂਰੀ ਹੋਈ ਹੈ ਕਿ ਰਾਮ ਭਗਵਾਨ ਅਯੁੱਧਿਆ 'ਚ ਵਾਪਿਸ ਆਏ ਹੈ।
ਤੇ ਤੁਸੀਂ ਦੇਖ ਸਕਦੇ ਹੋ ਪਿੱਛੇ ਜਿਸ ਤਰ੍ਹਾਂ ਕਿ ਲੰਗਰ ਪਾਣੀ ਚੱਲਦਾ ਪਿਆ ਵਾ, ਇਹ ਕੱਲ ਸਵੇਰ ਤੋਂ ਸ਼ੁਰੂ ਹੋਇਆ ਹੈ, ਕਿਉਂਕਿ ਕੱਲ ਪ੍ਰਾਣ ਪ੍ਰਤਿਸ਼ਠਾ ਪ੍ਰਭੂ ਸ਼੍ਰੀ ਰਾਮ ਜੀ ਦੀ ਅਯੋਧਿਆ ਦੇ ਵਿੱਚ ਹੋਈ ਹੈ ਤੇ ਉਹਦੇ ਲਈ ਅੱਜ ਦੇਖੋ ਸਾਰਾ ਪ੍ਰੋਗਰਾਮ ਇਹ ਅੱਜ ਤੱਕ ਚੱਲਦਾ ਪਿਆ ਵਾ, ਜਿਸ ਦੇ ਵਿੱਚ ਸਹਿਯੋਗ ਅਰਜੁਨ ਜੀ ਨੇ ਆ, ਰਾਹੁਲ ਸ਼ਰਮਾ ਜੀ ਨੇ, ਸਭ ਨੇ ਔਰ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਇਹ ਸਾਰਾ ਕੰਮ ਹੋਇਆ ਵਾ। ਤੇ ਆ ਅਰਜੁਨ ਜੀ ਖੜੇ ਆ, ਜਿਨ੍ਹਾਂ ਨੇ ਕੱਲ ਸਵੇਰ ਤੋਂ ਲੈ ਕੇ ਰਾਤ ਨੂੰ ਵੀ ਪੂਰੀ ਡਿਊਟੀ ਦਿੰਦੇ ਰਹੇ ਆ ਤੇ ਇੱਥੇ ਆ ਲੰਗਰ ਪਾਣੀ ਦੀ ਸੇਵਾ ਔਰ ਪਾਠ ਰਮਾਇਣ ਜੀ ਦਾ ਸਾਰਾ ਹੀ ਚੱਲਦਾ ਪਿਆ ਔਰ ਸਾਰਿਆਂ ਦੇ ਵਿੱਚ ਇੰਨਾ ਹਰਸ਼ ਹੈ, ਇੰਨਾ ਉਲਾਸ ਹੈਗਾ ਵਾ, ਇੰਨਾ ਖੁਸ਼ੀ ਦਾ ਮਾਹੌਲ ਹੈ ਕਿ ਜਿਵੇਂ ਤੁਸੀਂ ਆਪਾਂ ਦੇਖਦੇ ਹਾਂ ਕਿ ਹਰ ਸਾਲ ਆਪਾਂ ਦੀਵਾਲੀ ਦਾ ਤਿਉਹਾਰ ਮਨਾਉਂਦੇ ਹਾਂ, ਗੁਰਪੁਰਬ ਦਾ ਤਿਉਹਾਰ ਮਨਾਇਆ ਜਾਂਦਾ ਵਾ, ਤੇ ਕੱਲ ਦਾ ਦਿਨ ਵੀ ਉਸੇ ਤਰ੍ਹਾਂ ਹੀ ਮਨਾਇਆ ਗਿਆ ਵਾ ਕਿ ਜੋ ਲੋਕਾਂ ਨੇ ਐ ਦੀਵਾਲੀ ਦੀ ਤਰ੍ਹਾਂ ਦੀਪਮਾਲਾ ਕੀਤੀਆਂ, ਆਤਿਸ਼ਬਾਜ਼ੀਆਂ, ਪਟਾਕੇ ਔਰ ਸਾਰਿਆਂ ਦੇ ਖੁਸ਼ੀ ਦਾ ਮਾਹੌਲ ਇੰਨਾ ਸੀਗਾ ਕਿ ਉਸ ਖੁਸ਼ੀ ਦੇ ਕਾਰਨ ਉਹਨਾਂ ਨੇ ਇੰਨਾ ਲੰਗਰ ਪਾਣੀ ਲੱਗਾ ਸੀਗਾ ਕਿ ਲੰਗਰ ਇੰਨਾ ਜ਼ਿਆਦਾ ਹੋ ਗਿਆ ਸੀਗਾ ਕਿ ਖਾਣ ਵਾਲੇ ਘੱਟ ਸੀਗੇ ਤੇ ਲੰਗਰ ਜ਼ਿਆਦਾ ਸੀਗੀ। ਇਹ ਲੋਕਾਂ ਦਾ ਪਿਆਰ ਦਿਖਾਉਂਦਾ ਹੈ ਆਪਣੇ ਪਰਮਾਤਮਾ ਦੇ ਪ੍ਰਤੀ, ਆਪਣੇ ਈਸ਼ ਦੇ ਪ੍ਰਤੀ। ਤੋਂ ਇੱਕ ਵਾਰੀ ਮੈਂ ਫੇਰ ਸਾਰਿਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਇਲਾਕਾ ਨਿਵਾਸੀਆਂ ਨੂੰ ਸ਼੍ਰੀ ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਦੀ ਬਹੁਤ ਬਹੁਤ ਵਧਾਈ ਦਿੰਦਾ ਮੈਂ ਤੇ ਸ਼ੁਭਕਾਮਨਾਵਾਂ ਦਿੰਦਾ।
ਇੱਥੇ ਸਾਰੇ ਹੀ ਜੀ ਆਲ ਇੰਡੀਆ ਦੇ ਵਿੱਚ ਕੱਲ ਸ਼੍ਰੀ ਰਾਮਚੰਦਰ ਜੀ ਦੀ ਪ੍ਰਾਣ ਪ੍ਰਤਿਸ਼ਠਾ ਦੀ ਖੁਸ਼ੀ ਵਿੱਚ ਆਲ ਇੰਡੀਆ 'ਚ ਮੈਂ ਕਹਿੰਦੀ ਘਰ ਘਰ 'ਚ ਗਹਿਮਾ ਗਹਿਮੀ ਹੋਈ ਹੈ ਤੇ ਹਰ ਇੱਕ, ਚਾਹੇ ਉਹ ਸਿੱਖ ਹੈ, ਕਿਸੇ ਵੀ ਧਰਮ ਦਾ ਹੈ, ਉਹਨੇ ਬਹੁਤ ਅ, ਖੁਸ਼ੀ ਮਨਾਈ ਹੈ। ਪੰਜ ਸੌ ਸਾਲ ਬਾਅਦ ਸਾਡੀ ਇੰਡੀਆ ਦੀ ਆਸ ਮੁਰਾਦ ਪੂਰੀ ਹੋਈ ਹੈ ਕਿ ਰਾਮ ਭਗਵਾਨ ਅਯੁੱਧਿਆ 'ਚ ਵਾਪਿਸ ਆਏ ਹੈ ਔਰ ਸਿਰਫ ਮੂਰਤੀ ਨਹੀਂ, ਖੁਦ ਭਗਵਾਨ ਚੱਲ ਕੇ ਆਏ ਹੈ। ਔਰ ਲੋਕਾਂ ਨੇ ਕੱਲ ਦੀਪਮਾਲਾ, ਘਰ ਘਰ ਲੰਗਰ, ਗਲੀ 'ਚ, ਮੁਹੱਲਿਆਂ 'ਚ ਲੰਗਰ ਨੂੰ ਕੱਲ ਜਗ੍ਹਾ ਨਹੀਂ ਸੀ, ਇੰਨੀ ਪਰਮਾਤਮਾ ਦੀ ਕਿਰਪਾ ਦੇ ਨਾਲ ਲੰਗਰ ਲੱਗੇ ਆ ਜੀ।
ਇੱਥੇ ਪ੍ਰੋਗਰਾਮ ਕੀ ਕਰਵਾ ਰਹੇ?
ਹਾਂਜੀ।
ਇੱਥੇ ਪ੍ਰੋਗਰਾਮ ਬਾਰੇ?
ਇੱਥੇ ਪ੍ਰੋਗਰਾਮ ਕੱਲ ਦਾ ਚੱਲ ਰਿਹਾ ਜੀ। ਕੱਲ ਸਵੇਰ ਦੀ ਰਮਾਇਣ, ਭਗਵਾਨ ਦੀ ਆਉਣ ਦੀ ਖੁਸ਼ੀ ਚ ਰਮਾਇਣ, ਚੌਵੀ ਘੰਟੇ ਦਾ ਲੰਗਰ ਦਿਨ ਰਾਤ। ਰਾਹੁਲ ਸ਼ਰਮਾ ਜੀ, ਇਹਨਾਂ ਦੇ ਸ- ਸਾਥੀ ਖੁਸ਼ੀ ਐਂਟਰਪ੍ਰਾਈਜ਼ਸ ਵਾਲਿਆਂ ਨੇ ਚੌਵੀ ਘੰਟੇ ਦਿਨ ਰਾਤ ਲੰਗਰ ਲਗਾ ਕੇ ਲੋਕਾਂ ਦੀ ਸੇਵਾ ਕੀਤੀ ਹੈ। ਰਾਮ ਭਗਵਾਨ ਦੀ, ਮਰਿਆਦਾ ਪੁਰਸ਼ੋਤਮ ਰਾਮ ਭਗਵਾਨ ਨੂੰ ਯਾਦ ਕੀਤਾ ਹੈ ਤੇ ਉਹਨਾਂ ਦੇ ਗੁਣਗਾਨ ਗਾਏ ਹੈ।